ਕਈ ਆਗੂ ਕਹਿ ਕੇ ਵੀ ਗਏ ਨੇ ਕਿ ਪੁਲਿਸ ਨੂੰ ਫਰੀ ਹੈਂਡ ਦਿੱਤਾ ਜਾਵੇ ਪੁਲਿਸ ਨੂੰ ਫਰੀ ਹੈਂਡ ਤਾਂ ਪਹਿਲੇ ਹੀ ਦਿੱਤਾ ਹੋਇਆ ਹੈ ਸਰਕਾਰ ਨੇ ਸ਼ਰੇਆਮ ਪੁਲਿਸ ਮੁਕਾਬਲਾ ਕਰਕੇ ਕਰਨਲ ਲੈਵਲ ਦੇ ਅਧਿਕਾਰੀ ਨੂੰ ਕੈਮਰੇਆਂ ਦੇ ਸਾਹਮਣੇ ਕੁੱਟ ਦਿੰਦੀ ਹੈ ਤੇ ਪੁਲਸ ਹੁੰਦੇ ਪਰਚਾ ਵੀ ਦਰਜ ਨਹੀਂ ਕਰਦੀ ਇਹਨਾਂ ਦੇ ਬੱਤੇ ਆਫੀਸਰ ਲੈਵਲ ਤੇ ਪੁਲਿਸ ਨੂੰ ਤਾਂ ਫਰੀ ਹੈਂਡ ਪਹਿਲੇ ਹੀ ਹੈ ਪੋਕੇ ਦੀ ਸਰਕਾਰ ਜੁੱਤ ਨਸ਼ਿਆਂ ਵਿਰੁੱਧ ਦਾ ਡਰਾਮਾ ਕਰਦੀ ਹੈ ਜਿਹੜੀ ਉਹ ਸਿਰਫ ਡਰਾਮਾ ਹੀ ਹੈ ਜਿਹੜੇ ਨਸ਼ੇ ਦੇ ਵਪਾਰੀ ਨੇ ਉਹ ਇਹਨਾਂ ਦੇ ਆਪਣੇ ਮੰਤਰੀਆਂ ਦੇ ਤਾਂ ਨਾਲ ਤੁਰੇ ਫਿਰਦੇ ਨੇ ਆਪਣੇ ਐਮਐਲਏ ਦੇ ਨਾਲ ਤੁਰੇ ਫਿਰਦੇ ਨੇ ਜਿਹੜੇ ਇਹਨਾਂ ਦੇ ਹਾਰੇ ਹੋਏ ਐਮਐਲਏ ਨੇ ਦਿੱਲੀ ਤੋਂ ਉਹਨਾਂ ਦੀ ਸੁਰੱਖਿਆ ਲਈ ਜੈਡ ਸਕਿਉਰਟੀ ਜੇ ਆਪਾਂ ਉਹਨਾਂ ਨੂੰ ਨਕਮੀ ਨਾ ਕਹੀਏ ਤਾਂ ਪੈ ਇਹ ਕਹੀਏ ਕਿ ਪੁਲਿਸ ਨੇ ਨੇ ਸਿਰਫ ਆਪਣੇ ਲਈ ਲਾਈ ਹੋਈ ਹੈ ਆਮ ਲੋਕਾਂ ਲਈ ਨਹੀਂ ਲਾਈ ਹੋਈ ਭਗਵੰਤ ਮਾਨ ਸਰਕਾਰ ਵੱਡੇ ਵੱਡੇ ਧਮਕ ਜੇ ਮਾਰਦੀ ਐ ਵੀ ਅਸੀਂ 50000 ਪਰਤੀ ਕਰਤਾ ਇੱਕ ਵੀ ਇਸਤਿਆਰ ਇਹ ਸਰਕਾਰ ਵੱਲੋਂ ਅਜੇ ਤੱਕ ਵੀ ਦਿੱਤਾ ਨਹੀਂ ਗਿਆ ਭਰਤੀ ਦਾ ਤੁਸੀਂ ਦੇਖ ਲਓ ਜਿਹੜੇ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੇ ਨੇ ਸਾਰੇ ਸਕੂਲ ਪ੍ਰਿੰਸੀਪਲਾਂ ਵੱਲੋਂ ਤੇ ਮਾਸਟਰਾਂ ਵੱਲੋਂ ਖਾਲੀ ਪਏ ਨੇ ਰਾਜਨੀਤਿਕ ਸਮਾਜਿਕ ਵਪਾਰਕ ਤੇ ਜਨਤਕ ਜਥੇਬੰਦੀਆਂ ਦੇ ਆਗੂ ਸਹਿਬਾਨ ਦੇ ਸਮੁੱਚੇ ਸ਼ਹਿਰ ਨਿਵਾਸੀਓ ਬਹੁਤ ਬਲਾਰੇ ਬੋਲ ਕੇ ਗਏ ਨੇ ਆਪਾਂ ਕਿਸ ਮੁੱਦੇ ਤੇ ਇਕੱਠੇ ਹੋਏ ਆ ਇਹ ਦੱਸਣ ਦੀ ਲੋੜ ਨਹੀਂ ਲਾ ਐਂਡ ਆਰਡਰ ਦੀ ਸਥਿਤੀ ਜਿਹੜੀ ਵਿਗੜੀ ਹੋਈ ਹੈ ਮੈਂ ਉਹਤੇ ਹੀ ਗੱਲ ਕਰੂੰਗਾ ਸਿਰਫ ਵੀ ਇਹ ਕਿਉਂ ਵਿਗੜੀ ਹੋਈ ਹੈ ਕਿਉਂਕਿ ਕਈ ਬਲਾਰੇ ਪੁਲਿਸ ਨੂੰ ਨਿਕੰਮੀ ਦੱਸਦੇ ਨੇ ਪੁਲਿਸ ਨੂੰ ਭ੍ਰਿਸ਼ਟ ਦੱਸਦੇ ਨੇ ਪਰ ਪੁਲਿਸ ਆਉਂਦੀ ਕਿਹਦੇ ਅੰਡਰ ਹੈ ਉਹ ਹੋਮ ਮਿਨਿਸਟਰੀ ਦੇ ਅੰਡਰ ਆਉਂਦੀ ਹੈ ਤੇ ਇਥੋਂ ਦਾ ਮੁੱਖ ਮੰਤਰੀ ਹੋਮ ਮਿਨਿਸਟਰ ਦਾ ਚਾਰਜ ਉਹਨਾਂ ਕੋਲੇ ਹੈ ਤੇ ਮੁੱਖ ਮੰਤਰੀ ਦੇ ਇੱਕ ਇੱਕ ਪਰਿਵਾਰ ਦੇ ਬੰਦੇ ਕੋਲ ਹਜ਼ਾਰ ਹਜ਼ਾਰ ਬੰਦਾ ਲੈ ਕੇ ਮੁੱਖ ਮੰਤਰੀ ਆਪਣੀ ਸਿਕਿਉਰਿਟੀ ਨੂੰ ਲਈ ਫਿਰਦਾ ਹੈ ਤੇ ਜਿਸ ਕਾਰਨ ਜਿਹੜੀ ਪੁਲਿਸ ਹੈ ਉਹ ਜਿਹੜੇ ਇਹਨਾਂ ਦੇ ਆਪਣੇ ਪਰਿਵਾਰ ਦੇ ਮੈਂਬਰ ਨੇ ਜਾਂ ਇਹਨਾਂ ਦੇ ਮੰਤਰੀ ਨੇ ਜਾਂ ਐਮ.ਐਲ.ਏ ਨੇ ਉਹਨਾਂ ਦੀ ਸੁਰੱਖਿਆ ਚ ਲੱਗੀ ਹੋਈ ਹੈ ਇਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਹਾਰੇ ਹੋਏ ਐਮ.ਐਲ.ਏ ਨੇ ਦਿੱਲੀ ਤੋਂ ਉਹਨਾਂ ਦੀ ਸੁਰੱਖਿਆ ਲਈ ਜੈਡ ਸਕਿਉਰਟੀ ਪੰਜਾਬ ਪੁਲਿਸ ਦੀ ਜਿਹੜੀ ਦਿੱਤੀ ਹੋਈ ਹੈ ਜੇ ਆਪਾਂ ਉਹਨਾਂ ਨੂੰ ਨਕਮੀ ਨਾ ਕਹੀਏ ਤਾਂ ਪੈ ਇਹ ਕਹੀਏ ਕਿ ਪੁਲਿਸ ਨੇ ਨਾ ਸਿਰਫ ਆਪਣੇ ਲਈ ਲਈ ਹੋਈ ਹੈ ਆਮ ਲੋਕਾਂ ਲਈ ਨਹੀਂ ਲਾਈ ਹੋਈ ਫੇਰ ਆਪਾਂ ਜਜਵਾਦ ਚ ਆ ਕੇ ਕਹਿ ਦਿੰਨੇ ਆਂ ਕਈ ਆਗੂ ਕਹਿ ਕੇ ਵੀ ਗਏ ਨੇ ਕਿ ਪੁਲਿਸ ਨੂੰ ਫਰੀ ਹੈਂਡ ਦਿੱਤਾ ਜਾਵੇ ਪੁਲਿਸ ਨੂੰ ਫਰੀ ਹੈਂਡ ਤਾਂ ਪਹਿਲੇ ਹੀ ਦਿੱਤਾ ਹੋਇਆ ਏ ਸਰਕਾਰ ਨੇ ਪੁਲਿਸ ਤਾਂ ਸ਼ਰੇਆਮ ਪੁਲਿਸ ਮੁਕਾਬਲਾ ਕਰਕੇ ਕਰਨਲ ਲੈਵਲ ਦੇ ਅਧਿਕਾਰੀ ਨੂੰ ਕੈਮਰਿਆਂ ਦੇ ਸਾਹਮਣੇ ਕੁੱਟ ਦਿੰਦੀ ਐ ਤੇ ਪੁਲਸ ਉਹਨਾਂ ਤੇ ਪਰਚਾ ਵੀ ਦਰਜ ਨਹੀਂ ਕਰਦੀ ਇਹਨਾਂ ਦੇ ਬੱਡੇ ਆਫੀਸਰ ਲੈਵਲ ਤੇ ਪੁਲਿਸ ਨੂੰ ਤਾਂ ਫਰੇ ਹੈਂ ਪਹਿਲਾਂ ਹੀ ਹੈ ਫਿਰ ਇਹ ਕਿਉਂ ਹੈ ਇਸ਼ੂ ਕਿਉਂਕਿ ਸਾਡੇ ਸਮਾਜ ਦੇ ਅੰਦਰ ਜਿਹੜਾ ਨਸ਼ਾ ਹੈ ਜਿਹੜੀ ਮੌਕੇ ਦੀ ਸਰਕਾਰ ਜੁੱਧ ਨਸ਼ਿਆਂ ਵਿਰੁੱਧ ਦਾ ਡਰਾਮਾ ਕਰਦੀ ਹੈ ਜਿਹੜੀ ਉਹ ਸਿਰਫ ਡਰਾਮਾ ਹੀ ਹੈ ਕੋਈ ਕਿਉਂਕਿ ਜਿਹੜੇ ਨਸ਼ੇ ਦੇ ਵਪਾਰੀ ਨੇ ਉਹ ਇਹਨਾਂ ਦੇ ਆਪਣੇ ਮੰਤਰੀਆਂ ਦੇ ਤਾਂ ਨਾਲ ਤੁਰੇ ਫਿਰਦੇ ਨੇ ਆਪਣੇ ਐਮ.ਐਲ.ਏ ਦੇ ਨਾਲ ਤੁਰੇ ਫਿਰਦੇ ਨੇ ਸੱਪੁਲਿਸ ਹੁਣ ਵੀ ਕਹਿ ਕੇ ਗਈ ਹੈ ਵੀ ਸਾਨੂੰ ਸਹਿਯੋਗ ਦਿਓ ਜੇ ਕੋਈ ਇਹਨਾਂ ਨੂੰ ਦੱਸਦਾ ਹੈ ਵੀ ਆਹ ਪਿੰਡ ਦੇ ਵਿੱਚ ਨਸ਼ੇ ਨਾਲ ਮਰ ਗਿਆ ਕੋਈ ਨੌਜਵਾਨ ਜਾਂ ਨਸ਼ਾ ਵੇਚਦਾ ਤਾਂ ਉਹਦੇ ਤੇ ਪ੍ਰੈਸ਼ਰ ਬਣਾਇਆ ਜਾਂਦਾ ਵੀ ਇਹ ਪੋਸਟ ਡਿਲੀਟ ਕਰ ਦੇ ਇਹ ਸਹਿਯੋਗ ਦੇਣ ਦੀ ਗੱਲ ਹੈ ਇਹ ਸਹਿਯੋਗ ਮੰਗਣ ਦੀ ਗੱਲ ਹੈ ਤੇ ਫਿਰ ਅਗਲੀ ਗੱਲ ਉਹ ਨਸ਼ੇ ਵਾਲੇ ਪਾਸੇ ਕਿਉਂ ਪੈਂਦੇ ਨੇ ਭਗਵੰਤ ਮਾਨ ਸਰਕਾਰ ਵੱਡੇ ਵੱਡੇ ਧਮਕ ਜੇ ਮਾਰਦੀ ਹੈ ਵੀ ਅਸੀਂ 50000 ਵਰਤੀ ਕਰਤਾ ਮਲਾਜ਼ਮ ਪਰ ਇੱਕ ਵੀ ਇਸਤਿਆਰ ਇਹ ਸਰਕਾਰ ਵੱਲੋਂ ਅਜੇ ਤੱਕ ਵੀ ਦਿੱਤਾ ਨਹੀਂ ਗਿਆ ਭਰਤੀ ਦਾ ਇੱਕ ਵੀ ਇਸਤਿਆਰ ਤੁਸੀਂ ਦੇਖ ਲਓ ਜਿਹੜੇ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਕਰਦੇ ਨੇ ਸਾਰੇ ਸਕੂਲ ਪ੍ਰਿੰਸੀਪਲਾਂ ਵੱਲੋਂ ਤੇ ਮਾਸਟਰਾਂ ਵੱਲੋਂ ਖਾਲੀ ਪਏ ਨੇ ਇਸ ਲਈ ਨਾ ਇੱਥੇ ਰੁਜ਼ਗਾਰ ਹੈ ਨਾ ਇੱਥੇ ਕੰਮ ਹੈ ਤੇ ਲੋਕ ਨੌਜਵਾਨ ਨੇ ਜਿਹੜੇ ਨਸ਼ਿਆਂ 'ਚ ਪਿਰਦੇ ਨੇ ਨਸ਼ੇ ਲੈਣ ਵਾਸਤੇ ਉਹਨਾਂ ਨੂੰ ਪੇੜ ਕਰਨਾ ਪੈਂਦਾ ਹੈ ਪੇਡ ਕਰਨ ਵਾਸਤੇ ਉਹਨਾਂ ਨੂੰ ਕ੍ਰਾਈਮ ਕਰਨਾ ਪੈਂਦਾ ਤੇ ਕ੍ਰਾਈਮ ਪੁਲਿਸ ਤਾਂ ਰੋਕੂਗੀ ਜੇ ਮਾਰਕੀਟ ਦੇ ਵਿੱਚ ਆਪਣੇ ਸਮਾਜ ਦੇ ਵਿੱਚ ਪੁਲਿਸ ਹੋਊਗੀ ਪੁਲਿਸਾਂ ਨੇ ਆਪਣੇ ਲਈ ਲਾਈ ਹੋਈ ਹੈ ਇਸ ਲਈ ਜਜਵਾਦ ਚਾਕੇ ਇਹ ਨਾ ਕਿਹਾ ਕਰੋ ਵੀ ਪੁਲਿਸ ਨੂੰ ਫਰੀ ਹੈਂਡ ਦੇ ਦਿਓ ਤੇ ਫਰੀ ਹੈਂਡ ਦੇ ਤਾਂ ਸਾਡੇ ਦੀ ਪਰਚੇ ਦੱਚ ਕਰਨ ਲੱਗ ਜਾਣਗੇ ਸਾਡੇ ਲੱਤਾਂ 'ਚ ਗੋਲੀਆਂ ਮਾਰਨ ਲੱਗ ਜਾਣਗੇ ਸਾਡੇ ਹੀ ਚੁੱਪ ਝੁੱਠੇ ਮੁਕਾਬਲੇ ਬਣਾਉਣ ਲੱਗ ਜਾਣਗੇ ਇਸ ਲਈ ਇਹਨਾਂ ਨੂੰ ਇਹ ਕਹਿਣ ਦੀ ਲੋੜ ਨਹੀਂ ਕਿ ਇਹਨਾਂ ਨੂੰ ਫਰੀ ਹੈਂਡ ਦੇ ਦਿਓ ਫਰੀ ਹੈਂਡ ਇਹਨਾਂ ਕੋਲੇ ਆਲਰੇਡੀ ਹੈਗਾ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਸਰਕਾਰ ਨੂੰ ਇਹ ਯਕੀਨੀ ਬਣਾਉਣ ਵਾਸਤੇ ਦਬਾਅ ਬਣਾਇਆ ਜਾਵੇ ਵੀ ਮਗਰੋਂ ਪੁਲਸ ਅੱਜ ਸਾਰੇ ਸ਼ਹਿਰ ਚ ਖੜੀ ਹੈ ਜੇ ਕਿਤੇ ਪਹਿਲਾਂ ਖੜੀ ਹੁੰਦੀ ਤਾਂ ਕੱਲ ਜਿਹੜੀ ਵਾਰਨਿੰਗ ਬਾਰਦਤ ਨਹੀਂ ਹੋਣੀ ਸੀ ਇੰਨੇ ਸ਼ਬਦਾਂ ਨਾਲ ਬੁਲਾਰੇ ਬਹੁਤ ਨੇ ਧੰਨਵਾਦ ਸਾਰਿਆਂ ਦਾ ਜੈਹਦ ਲਓ ਜੀ